ਕੀ ਆਮ ਆਦਮੀ ਪਾਰਟੀ 'ਚ ਸਭ ਕੁਝ ਅੱਛਾ ਹੈ? ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਦੇ ਵਿਚਕਾਰ ਸਾਰਾ ਕੁਝ ਠੀਕ ਠਾਕ ਚੱਲ ਰਿਹਾ? ਜੇਕਰ ਸਥਿਤੀਆਂ ਤੇ ਨਜ਼ਰ ਮਾਰੀਏ ਤਾਂ ਅਜਿਹਾ ਨਜ਼ਰ ਨਹੀਂ ਆਉਂਦਾ। ਆਖਿਰਕਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਸੰਦੀਪ ਪਾਠਕ ਇੱਕ ਦੂਜੇ ਦੇ ਮੱਥੇ ਕਿਉਂ ਨਹੀਂ ਲੱਗ ਰਹੇ? ਇਹ ਇੱਕ ਵੱਡਾ ਸਵਾਲ ਹੈ। ਇਹ ਸਵਾਲ ਕਿਉਂ ਪੈਦਾ ਹੋਇਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਜਲੰਧਰ ਪੱਛਮੀ ਦੀ ਜਿਮਨੀ ਚੋਣ ਹੋਈ। ਆਮ ਆਦਮੀ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਨੇ ਰਾਜ ਸਭਾ ਮੈਂਬਰ ਤੇ ਪਾਰਟੀ ਦੇ ਜਥੇਬੰਦਕ ਸਕੱਤਰ, ਜਨਰਲ ਸਕੱਤਰ ਸੰਦੀਪ ਪਾਠਕ ਨੂੰ ਜਿਹੜਾ ਉਹ ਇਸ ਦੀ ਕਮਾਨ ਸੰਭਾਲੀ, ਪਰ ਸੰਦੀਪ ਪਾਠਕ ਦੇ ਉੱਤੋਂ 'ਚ ਹੀ ਹੁੰਦਿਆਂ ਹੋਇਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਮਾਨ ਆਪਣੇ ਹੱਥ 'ਚ ਲੈ ਲਈ ਤੇ ਚੋਣ ਬੜੇ ਵਧੀਆ ਤਰੀਕੇ ਦੇ ਨਾਲ ਜਿੱਤੀ। ਲੜੀ ਕਿਸ ਤਰੀਕੇ ਦੇ ਨਾਲ, ਇੱਕ ਅਲੱਗਾ ਸਵਾਲ ਹੈ। ਬੜੇ ਸੋਹਣੇ ਤਰੀਕੇ ਦੇ ਨਾਲ ਚੋਣ ਜਿੱਤ ਲਈ। ਉਸ ਤੋਂ ਬਾਅਦ ਜਲੰਧਰ ਦੇ ਵਿੱਚ ਬੀਤੀ ਕੱਲ, ਭਾਵ ਕਿ ਚੌਦਾਂ ਜੁਲਾਈ ਨੂੰ ਜਿਹੜਾ ਹੈ ਉਹ ਇੱਕ ਮੀਟਿੰਗ ਰੱਖੀ ਗਈ। ਮੀਟਿੰਗ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਸ਼ਾਮਲ ਹੋਣਗੇ, ਪਰ ਮੁੱਖ ਮੰਤਰੀ ਭਗਵੰਤ ਮਾਨ ਸ਼ਾਮਲ ਨਹੀਂ ਹੋਏ, ਇਕੱਲੇ ਸੰਦੀਪ ਪਾਠਕ ਸ਼ਾਮਲ ਹੋਏ, ਜਿਹਦੇ ਵਿੱਚ ਪਾਰਟੀ ਦੇ ਸੀਨੀਅਰ ਆਗੂ, ਮੰਤਰੀ, ਜਨਰਲ ਸਕੱਤਰ ਸਣੇ ਹੋਰ ਕਈ ਆਗੂ ਸ਼ਾਮਲ ਸੀ। ਜੇਕਰ ਤਸਵੀਰ ਦੀ ਗੱਲ ਕਰੀਏ, ਤਸਵੀਰ ਦੇ ਵਿੱਚ ਸੰਦੀਪ ਪਾਠਕ, ਜਗਰੂਪ ਸਿੰਘ ਸੇਖਵਾਂ, ਗੁਰਮੀਤ ਸਿੰਘ ਖੁੱਡੀਆਂ, ਹੋਰ ਬਹੁਤ ਸਾਰੇ ਆਗੂ ਨਜ਼ਰ ਆਉਂਦੇ ਆ, ਈਟੀਓ ਸਾਹਿਬ ਨਜ਼ਰ ਆਉਂਦੇ ਆ। ਤਾਂ ਇਹ ਗੱਲ ਕਲੀਅਰ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਆਉਣਾ। ਕੱਲ ਜੋ ਖਬਰਾਂ ਛਪੀਆਂ ਅਖਬਾਰਾਂ ਦੇ ਵਿੱਚ, ਉਹਨਾਂ 'ਚ ਇਹ ਗੱਲ ਕਹੀ ਗਈ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਮੀਟਿੰਗ 'ਚ ਸ਼ਰੀਕ ਹੋਣਗੇ, ਪਰ ਮੁੱਖ ਮੰਤਰੀ ਸ਼ਰੀਕ ਨਹੀਂ ਹੋਏ। ਮੁੱਖ ਮੰਤਰੀ ਨੇ ਕੋਈ ਹੋਰ ਗਤੀਵਿਧੀ ਵੀ ਨਹੀਂ ਕੀਤੀ। ਜਾਣਕਾਰ ਹਲਕੇ ਦੱਸਦੇ ਆ ਕਿ ਮੁੱਖ ਮੰਤਰੀ ਨੇ ਆਪਣੀ ਸਿਹਤ ਦਾ ਹਵਾਲਾ ਦਿੰਦਿਆਂ ਹੋਇਆਂ ਇਸ ਮੀਟਿੰਗ 'ਚ ਸ਼ਿਰਕਤ ਨਹੀਂ ਕੀਤੀ। ਹਾਲਾਂਕਿ ਅਸੀਂ ਇਸ ਗੱਲ ਤੋਂ ਇਨਕਾਰ ਨਹੀਂ ਕਰਦੇ ਜਾਂ ਅਸੀਂ ਇਸ ਗੱਲ ਨੂੰ ਝੂਠ ਨਹੀਂ ਕਹਿ ਸਕਦੇ ਸਿੱਧੇ ਰੂਪ ਦੇ ਵਿੱਚ ਕਿ ਮੁੱਖ ਮੰਤਰੀ ਦੀ ਸਿਹਤ ਵਾਕਈ ਖਰਾਬ ਹੈ। ਹੋ ਸਕਦੀ ਹੈ ਮੁੱਖ ਮੰਤਰੀ ਦੀ ਸਿਹਤ ਵਾਕਈ ਖਰਾਬ ਹੋ ਸਕਦੀ ਹੈ, ਸਿਹਤ ਨਾਸਾਜ਼, ਪਰ ਜੇਕਰ ਮੁੱਖ ਮੰਤਰੀ ਦੀ ਸਿਹਤ ਨਾਸਾਜ਼ ਹੋਵੇ ਤਾਂ ਘੱਟੋ ਘੱਟ ਇੱਕ ਮੀਡੀਆ ਬਰੀਫ ਮੁੱਖ ਮੰਤਰੀ ਦੇ ਦਫ਼ਤਰ ਜਾਂ ਫਿਰ ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਤੇ ਜਿਹੜਾ ਪ੍ਰੋਟੋਕੋਲ ਅਫਸਰ ਹੁੰਦਾ ਆ ਉਹਦੇ ਵੱਲੋਂ ਦਿੱਤਾ ਜਾਂਦਾ। ਪਰ ਅਜਿਹਾ ਬਰੀਫ ਕਿਸੇ ਵੀ ਪ੍ਰਕਾਰ ਦਾ ਕੋਈ ਨਹੀਂ ਆਇਆ ਕਿ ਮੁੱਖ ਮੰਤਰੀ ਦੀ ਸਿਹਤ ਜਿਹੜੀ ਹੈ ਨਾਸਾਜ਼ ਹੈ, ਮੁੱਖ ਮੰਤਰੀ ਨੂੰ ਕੋਈ ਤਕਲੀਫ ਹੈ, ਮੁੱਖ ਮੰਤਰੀ ਥੱਕਿਆ ਹੋਇਆ ਮਹਿਸੂਸ ਕਰ ਰਹੇ ਨੇ, ਮੁੱਖ ਮੰਤਰੀ ਨੂੰ ਬੁਖਾਰ ਚੜ੍ਹਿਆ ਹੈ। ਇਸ ਤਰ੍ਹਾਂ ਦਾ ਨਾ ਤਾਂ ਕੋਈ ਮੈਡੀਕਲ ਬੁਲੇਟਿਨ ਆਇਆ ਤੇ ਨਾ ਹੀ ਪ੍ਰੋਟੋਕੋਲ ਅਫਸਰ ਨੇ ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ। ਫਿਰ ਆਖਿਰਕਾਰ ਮੁੱਖ ਮੰਤਰੀ ਪਹੁੰਚੇ ਕਿਉਂ ਨਹੀਂ? ਦਰਅਸਲ ਜਿਹੜੀ ਜੰਗ ਚੋਣ ਕੰਪੇਨ ਨੂੰ ਸਾਂਭਣ ਤੋਂ ਛਿੜੀ ਹੈ ਉਹ ਹਜੇ ਰੁਕੀ ਨਹੀਂ। ਜਾਣਕਾਰ ਹਲਕੇ ਇਹ ਗੱਲ ਕਹਿੰਦੇ ਆ, ਪੋਲੀਟੀਕਲ ਕੋਰੀਡੋਰਸ ਦੇ ਅੰਦਰ ਇਹ ਗੱਲ ਬੜੇ ਸ਼ਿੱਦਤ ਦੇ ਨਾਲ ਕੀਤੀ ਜਾਂਦੀ ਹੈ ਕਿ ਆਮ ਆਦਮੀ ਪਾਰਟੀ ਦੀ ਸੱਤਾ ਦੀ ਲੜਾਈ ਹੈ ਜਿਹੜੀ ਅੰਦਰ, ਜਿਹੜੀ ਸੱਤਾ ਦੀ ਲੜਾਈ ਹੈ ਆਮ ਆਦਮੀ ਪਾਰਟੀ ਦੇ ਅੰਦਰ, ਜਿਹੜੀ ਕਮਾਨ ਦੀ ਲੜਾਈ ਹੈ ਉਹ ਬਹੁਤ ਡੂੰਘੀ ਹੁੰਦੀ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਉਹ ਸਾਰਾ ਕੁਝ ਆਪਣੇ ਹੱਥ 'ਚ ਰੱਖਣਾ ਚਾਹੁੰਦੇ ਆ। ਅਰਵਿੰਦ ਕੇਜਰੀਵਾਲ ਹੈ ਨਹੀਂ। ਅਰਵਿੰਦ ਕੇਜਰੀਵਾਲ ਦੀ ਗੈਰ ਹਾਜ਼ਰੀ ਦੇ ਵਿੱਚ ਭਗਵੰਤ ਮਾਨ ਇੰਜ ਮਹਿਸੂਸ ਕਰਦੇ ਆ ਕਿ ਉਹ ਦੂਜੇ ਨੰਬਰ ਦੇ ਆਗੂ ਨੇ, ਪਰ ਦਿੱਲੀ 'ਚ ਬੈਠੇ ਪੁਰਾਣੇ ਆਗੂ ਕਹਿ ਲਈਏ ਜਾਂ ਫਿਰ ਦਿੱਲੀ ਨੂੰ ਜਿਹੜਾ ਪਹਿਲਾਂ ਚਲਾਉਣ ਵਾਲੇ ਲੋਕ ਨੇ, ਉਹ ਆਪਣੀ ਸੱਤਾ ਆਪਣੇ ਹੱਥੋਂ ਜਾਣਾ ਨਹੀਂ ਦੇਣਾ ਚਾਹੁੰਦੇ। ਸਿਆਸਤ ਦੀ ਚੌਧਰ ਹਰ ਕੋਈ ਆਪਣੇ ਹੱਥ 'ਚ ਰੱਖਣੀ ਚਾਹੁੰਦਾ ਹੈ। ਇਹ ਆਮ ਆਦਮੀ ਪਾਰਟੀ ਦੇ ਵਿੱਚ ਕਸ਼ਮਕਸ਼ ਇਸ ਸਮੇਂ ਚੱਲ ਰਹੀ ਹੈ। ਜੇਕਰ ਆਪਾਂ ਕੱਲ੍ਹ ਵਾਲੀ ਮੀਟਿੰਗ ਤੇ ਗੱਲ ਕਰ ਲਈਏ ਹਲਕੀ ਜੀ, ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਮੀਟਿੰਗ ਦੇ ਵਿੱਚ ਪਹੁੰਚਣਾ ਸੀ, ਪਰ ਉਹ ਸਿਹਤ ਨਾ ਠੀਕ ਹੋਣ ਕਾਰਨ ਉੱਥੇ ਪਹੁੰਚ ਨਹੀਂ ਸਕੇ। ਮੁੱਖ ਮੰਤਰੀ ਭਗਵੰਤ ਮਾਨ ਦੀ ਗੈਰ ਹਾਜ਼ਰੀ ਦੇ ਵਿੱਚ ਪੰਜਾਬ ਤੋਂ ਰਾਜ ਸਭਾ ਮੈਂਬਰ ਅਤੇ ਪਾਰਟੀ ਦੇ ਜਨਰਲ ਸਕੱਤਰ ਸੰਦੀਪ ਪਾਠਕ ਨੇ ਜਲੰਧਰ ਦੇ ਇੱਕ ਨਿੱਜੀ ਹੋਟਲ 'ਚ ਪੰਜਾਬ ਦੇ ਕਈ ਮੰਤਰੀਆਂ ਤੇ ਵਿਧਾਇਕਾਂ ਨਾਲ ਮੀਟਿੰਗ ਕੀਤੀ। ਮੀਟਿੰਗ ਵਿੱਚ ਮੀਡੀਆ ਨੂੰ ਸੱਦਾ ਨਹੀਂ ਦਿੱਤਾ ਗਿਆ ਸੀ, ਸਿਰਫ ਵਰਕਰ ਹਾਜ਼ਰ ਸਨ। ਸੰਦੀਪ ਪਾਠਕ ਨੇ ਸਮੂਹ ਵਰਕਰਾਂ ਤੇ ਮੰਤਰੀ ਆਗੂਆਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਪੱਛਮੀ ਹਲਕੇ ਵਿੱਚ ਜਿੱਤ ਲਈ ਪੂਰਾ ਜ਼ੋਰ ਲਾਇਆ, ਜਿਸ ਕਾਰਨ ਆਮ ਆਦਮੀ ਪਾਰਟੀ ਉਕਤ ਸੀਟ ਤੇ ਜਿੱਤ ਹਾਸਲ ਕਰਨ 'ਚ ਸਫਲ ਰਹੀ। ਇਸ ਮੌਕੇ ਉਹਨਾਂ ਵੱਲੋਂ ਜਲੰਧਰ ਦੇ ਵਾਰਡ ਨੰਬਰ ਬਾਹਠ ਦੇ ਲੋਕਾਂ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ, ਜਿਸ ਵਿੱਚ ਬੂਥ ਵਿੱਚੋਂ ਆਪ ਨੂੰ ਪਚਾਸੀ ਫੀਸਦੀ ਵੋਟਾਂ ਪਈਆਂ। ਜ਼ਿਕਰਯੋਗ ਹੈ ਕਿ ਸੂਬੇ ਦੇ ਚਾਰ ਜ਼ਿਲ੍ਹਿਆਂ ਦੇ ਸਰਕਲਾਂ ਵਿੱਚ ਉਪ ਚੋਣਾਂ ਅਤੇ ਹਰਿਆਣੇ ਦੀਆਂ ਚੋਣਾਂ ਹੋਣੀਆਂ ਨੇ। ਜਲੰਧਰ ਜਿਮਨੀ ਚੋਣ 'ਚ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂ ਰਣਨੀਤੀ ਬਣਾ ਰਹੇ ਨੇ ਕਿ ਜਿਸ ਤਰ੍ਹਾਂ ਨਾਲ ਸਭ ਤੋਂ ਵੱਡਾ ਮੁੱਦਾ ਉਕਤ ਹਲਕਿਆਂ 'ਚ ਜਿਮਨੀ ਚੋਣਾਂ ਜਿੱਤਣਾ ਹੈ, ਆਮ ਆਦਮੀ ਪਾਰਟੀ ਆਪਣੀ ਜਿੱਤ ਦਾ ਸਿਲਸਿਲਾ ਜਾਰੀ ਰੱਖਣਾ ਚਾਹੁੰਦੀ ਹੈ। ਅਜਿਹੇ 'ਚ ਸੰਦੀਪ ਪਾਠਕ ਨੇ ਸੂਬੇ ਦੇ ਮੰਤਰੀਆਂ ਤੇ ਕਈ ਵਿਧਾਇਕਾਂ ਨਾਲ ਮੀਟਿੰਗ ਕੀਤੀ ਹੈ। ਹੁਣ ਸਵਾਲ ਇਹ ਪੈਦਾ ਹੋ ਜਾਂਦਾ ਕਿ ਸੰਦੀਪ ਪਾਠਕ ਸਾਰੀ ਚੋਣ ਦੇ ਵਿੱਚ ਤਾਂ ਗਾਇਬ ਰਹੇ, ਅੰਦਰ ਖਾਤੇ ਕੰਮ ਕਰਦੇ ਹੋਣ ਸਾਨੂੰ ਇਹਦਾ ਗਿਆਨ ਨਹੀਂ, ਪਰ ਮੰਜਰੇ ਆਮ ਤੇ ਉਹ ਨਹੀਂ ਆਏ। ਮੰਜਰੇ ਆਮ ਤੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਕਰੀਬੀ ਵਿਧਾਇਕ ਤੇ ਮੰਤਰੀ ਜਾਂ ਉਹ ਵਿਧਾਇਕ ਜਿਹੜੇ ਲਾਲਸਾ ਰੱਖਦੇ ਆ ਸੱਤਾ ਦੇ ਕੇਂਦਰ ਦੇ ਨਜ਼ਦੀਕ ਜਾਣ ਦੀ, ਉਹ ਜਿਹੜੇ ਆ ਸਰਗਰਮ ਵਿਖਾਈ ਦਿੱਤੇ, ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਦਾ ਪਰਿਵਾਰ ਸਰਗਰਮ ਦਿਖਾਈ ਦਿੱਤਾ। ਅੱਜ ਜਦੋਂ ਚੋਣ ਤੋਂ ਇੱਕ ਦਿਨ ਬਾਅਦ ਮੀਟਿੰਗ ਸੱਦੀ ਗਈ, ਮੁੱਖ ਮੰਤਰੀ ਭਗਵੰਤ ਮਾਨ ਪਹੁੰਚਦੇ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾ ਪਹੁੰਚਣ ਦੇ ਕਰਕੇ ਸਥਿਤੀ ਇਹ ਬਣ ਗਈ ਕਿ ਸਿਆਸੀ ਜਿਹੜੇ ਗਲਿਆਰੇ ਆ ਉਹਨਾਂ 'ਚ ਧੂੰਆਂ ਉੱਠਣ ਲੱਗਿਆ ਕਿ ਗੱਲ ਕੀ ਹੈ, ਆਖਰ ਇੱਥੇ ਸੋਚ ਵਿਚਾਰ ਕੀਤੀ ਜਾਵੇ। ਜੇਕਰ ਇਹਦਾ ਸਰਸਰੀ ਨਿਚੋੜ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਇਹ ਗੱਲ ਸਾਫ਼ ਨਜ਼ਰ ਆਉਂਦੀ ਹੈ ਕਿ ਬੇਸ਼ੱਕ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਠੀਕ ਨਹੀਂ ਸੀ। ਜੇ ਜ਼ਿਆਦਾ ਖਰਾਬ ਹੋਵੇ, ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਜੇ ਜ਼ਿਆਦਾ ਖਰਾਬ ਹੋਵੇ ਕਿਸੇ ਮੁੱਖ ਮੰਤਰੀ ਦੀ ਸਿਹਤ ਤਾਂ ਉਹਦਾ ਮੈਡੀਕਲ ਬੁਲੇਟਿਨ ਆਉਂਦਾ ਹੈ, ਉਹਦੀ ਬਕਾਇਦਗੀ ਦੇ ਨਾਲ ਸਾਰੀ ਜਾਣਕਾਰੀ ਮੀਡੀਆ ਨੂੰ ਦਿੱਤੀ ਜਾਂਦੀ ਹੈ। ਕੋਈ ਉਹ ਛੋਟਾ ਮੋਟਾ ਖੇਡ ਨਹੀਂ ਹੁੰਦਾ, ਉਹਦੇ ਲਈ ਪੂਰੇ ਦਾ ਪੂਰਾ ਜਿਹੜਾ ਸਿਸਟਮ ਹੈ ਉਹ ਕਰਨਾ ਪੈਂਦਾ ਹੈ। ਜੇ ਮਾੜੇ ਮਾਮੂਲੀ ਕੋਈ ਥਕਾਵਟ ਵਾਲਾ ਸੀਨ ਸੀ ਜਾਂ ਸਿਰ ਸੁਰ ਦੁਖਦਾ ਸੀ ਤਾਂ ਮੁੱਖ ਮੰਤਰੀ ਮੀਟਿੰਗ 'ਚ ਆ ਸਕਦੇ ਸੀ। ਮੁੱਖ ਮੰਤਰੀ ਨੇ ਕਿਹੜਾ ਤੁਰ ਕੇ ਆਉਣਾ ਸੀ? ਜੇ ਬਾਏ ਰੋਡ ਵੀ ਆਉਂਦੇ ਤਾਂ ਪ੍ਰੋਟੋਕੋਲ ਦੇ ਨਾਲ ਆਉਣਾ ਸੀ, ਨਹੀਂ ਤਾਂ ਉਹਨਾਂ ਨੇ ਹੈਲੀਕਾਪਟਰ ਤੇ ਆਉਣਾ ਸੀ। ਮੁੱਖ ਮੰਤਰੀ ਲਈ ਪੰਦਰਾਂ ਮਿੰਟ ਦਾ ਰਾਹ ਸੀ, ਵਾਪਸ ਚਲੇ ਜਾਂਦੇ। ਹੁਣ ਤਾਂ ਮੁੱਖ ਮੰਤਰੀ ਨੇ ਸੁੱਖ ਨਾਲ ਘਰ ਵੀ ਇੱਥੇ ਲਿਆ ਹੋਇਆ ਜਲੰਧਰ ਦੇ ਵਿੱਚ, ਇੱਥੇ ਕੈਂਪ ਆਫਿਸ ਸਥਾਪਿਤ ਕੀਤਾ ਹੈ।
ਤਾਂ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੇ ਵਿੱਚ ਸਾਰਾ ਕੁਝ ਠੀਕ ਠਾਕ ਵਹਿਣ ਚ ਵਹਿੰਦਾ ਹੋਇਆ ਵਿਖਾਈ ਨਹੀਂ ਦੇ ਰਿਹਾ। ਚਰਚਾ ਤਾਂ ਇਹ ਵੀ ਨੇ, ਇੱਕ ਪੰਜਾਬ ਦੇ ਨਿੱਜੀ ਚੈਨਲ ਨੇ ਇਹ ਗੱਲ ਚਲਾਈ ਹੈ ਕਿ ਤੇਈ ਵਿਧਾਇਕ ਜਿਹੜੇ ਆ ਉਹ ਦਿੱਲੀ ਜਾ ਕੇ ਮਿਲ ਕੇ ਆਏ ਆ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ। ਇਹ ਕਿੰਨੀ ਕੁ ਸੱਚਾਈ ਹੈ, ਇਹ ਤਾਂ ਆਉਂਦੇ ਦਿਨਾਂ 'ਚ ਸਪਸ਼ਟ ਹੋ ਜੂਗੀ। ਪਰ ਜੇਕਰ ਇਹ ਸੱਚ ਹੈ, ਜੇਕਰ ਇਹਦੇ ਵਿੱਚ ਕੋਈ ਮਾੜਾ ਮੋਟੀ ਸੱਚਾਈ ਹੈਗੀ ਹੈ, ਤਾਂ ਫਿਰ ਸਾਫ਼ ਹੋ ਜਾਂਦਾ ਹੈ ਕਿ ਆਮ ਆਦਮੀ ਪਾਰਟੀ 'ਚ ਸਭ ਕੁਝ ਠੀਕ ਨਹੀਂ ਤੇ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਸੰਦੀਪ ਪਾਠਕ ਦੇ ਵਿਚਕਾਰ।